ਕੋ ਹਿਮਾਚਲ ਦੇ ਵਿੱਚ ਭਾਰੀ ਬਰਸਾਤ ਦੇ ਕਾਰਨ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਬਹੁਤ ਪਾਣੀ ਦਰਿਆਵਾਂ ਦੇ ਵਿੱਚ ਬਿਆਸ ਦਰਿਆ ਤੇ ਸਤਲੁਜ ਦਰਿਆ ਤੇ ਪਾਣੀ ਵਧ ਰਿਹਾ। ਸੋ ਬਿਆਸ ਦਰਿਆ ਦੇ ਵਿੱਚ ਤੇ ਬਹੁਤ ਸਾਰਾ ਨੁਕਸਾਨ ਹੋਇਆ ਜਿਹੜਾ ਸੁਲਤਾਨਪੁਰ ਲੋਧੀ ਜਿੱਥੇ ਮੈਂ ਕੱਲ ਜਾ ਕੇ ਆਇਆ ਪਹਿਲਾਂ ਵੀ ਉੱਥੇ ਕੰਟੀਨਿਊ ਜਾ ਰਿਹਾ। 30000 ਏਕੜ ਦੇ ਕਰੀਬ ਉੱਥੇ ਨੁਕਸਾਨ ਹੋਇਆ। ਬਹੁਤ ਸਾਰੇ ਘਰ ਜਿਹੜੇ ਰੁੜ ਗਏ। ਸੋ ਉਹਨਾਂ ਨੂੰ ਸਪੈਸ਼ਲ ਗੁਜ਼ਾਰੀ ਦੇ ਹੁਕਮ ਸਾਰੇ ਪੰਜਾਬ 'ਚ ਦਿੱਤੇ। ਹਰਾਂ ਵਾਲੇ ਇਲਾਕਿਆਂ 'ਚ ਉਹਨਾਂ ਨੂੰ ਬੰਦਾ ਮੁਆਵਜ਼ਾ ਮਿਲੇਗਾ। ਅੱਜ ਅਸੀਂ ਸਸਰਾਲ ਪੰਜ ਦਿਨ ਪਹਿਲਾਂ ਮੈਨੂੰ ਸਾਡੇ ਅਗਰਚਾ ਸਾਹਿਬ ਨੇ ਵੀਡੀਓ ਕਾਲ ਤੇ ਗੱਲ ਕੀਤੀ ਇੱਥੇ ਜਿਹੜਾ ਖੇਤਾਂ ਦਾ ਨੁਕਸਾਨ ਹੋ ਰਿਹਾ ਸੋ ਅਸੀਂ ਡਿਸਚਰ ਨਾਲ ਦੀ ਨਾਲ ਵੀਡੀਓ ਪਾਈ ਪੰਜ ਦਿਨ ਤੋਂ ਹੀ ਕੰਟੀਨਿਊ ਪ੍ਰਸ਼ਾਸਨ ਇੱਥੇ ਲੱਗਾ ਹੋਇਆ ਪਾਪੂਲਰਾਂ ਦੇ ਬੂਟੇ ਵੱਡ ਵੱਡ ਕੇ ਪਾਣੀ ਦੀ ਰੋਕ ਲਾਉਣ ਵਾਸਤੇ ਪਾਣੀ ਤੁਸ਼ਿਤ ਹੋ ਤੇ ਕਾਫੀ ਦੂਰ ਆ ਪਰ ਫੇਰ ਵੀ ਜਿਹੜਾ ਪਾਣੀ ਦਾ ਵਹਾਅ ਹੈ ਬਹੁਤ ਤੇਜ਼ ਹੈ ਮਿੱਟੀ ਨੂੰ ਰੋੜਦਾ ਜਾ ਰਿਹਾ ਬੂਟਿਆਂ ਨਾਲ ਥੋੜਾ ਫਰਕ ਪੈ ਰਿਹਾ ਹੋਰ ਵੀ ਪ੍ਰਸ਼ਾਸਨ ਲੱਗਾ ਹੈ ਕਿ ਅਸੀਂ ਪੂਰਾ ਰੋਕ ਲਾ ਲਈਏ ਪ੍ਰਸ਼ਾਸਨ ਦੇ ਵੱਲੋਂ ਸਾਡੇ ਬਲੰਗਪੁਰਨ ਸਾਹਿਬਾਨ ਨਾਲੋਂ ਹਰ ਵਰਕ ਸਾਡੇ ਸਰਪੰਚ ਸਾਹਿਬਾਨ ਨਾਲੋਂ ਪੂਰਾ ਸਾਥ ਦਿੱਤਾ ਜਾ ਰਿਹਾ ਅੱਜ ਤੱਕ ਆਪਣੇ ਆਪ ਪਾਪੂਲਰ ਕਟਵਾ ਕਟਵਾ ਕੇ ਜਿਹੜੇ ਪਾਣੀ ਨੂੰ ਰੋਕ ਲਈ ਜਾ ਰਹੀ ਹੈ ਤਾਂ ਜੋ ਇਹ ਧੂਸੀ ਨੂੰ ਬਚਾਇਆ ਜਾ ਸਕੇ ਸੋ ਪੂਰੀ ਕੋਸ਼ਿਸ਼ ਕਰ ਰਹੇ ਹਾਂ ਬਚੂਗਾ ਪ੍ਰਮਾਤਮਾ ਕਿਰਪਾ ਕਰੂਗਾ ਜਿਹੜਾ ਜਾਨ ਮਾਲ ਦਾ ਨੁਕਸਾਨ ਨਹੀਂ ਹੋ ਰਿਹਾ ਬਚਾ ਹੋ ਗਿਆ ਫਸਲਾਂ ਦਾ ਨੁਕਸਾਨ ਹੋਇਆ ਉਹ ਅਸੀਂ ਦੀਸਾ ਨੂੰ ਬੇਨਤੀ ਲਾਤੀ ਹੈ ਕਿ ਜਿੰਨਾ ਵੀ ਕਿਸੇ ਦਾ ਨੁਕਸਾਨ ਆਇਆ ਚਾਹੇ ਪਾਪੂਲਰ ਆਇਆ ਚਾਹੇ ਝੋਨਾ ਹੈ ਉਹਨਾਂ ਦਾ ਅਸੀਂ ਮੁਆਵਜ਼ਾ ਦੇਵਾਂਗੇ ਇੱਕ ਇੱਕ ਜਿਹੜਾ ਵੀ ਨੁਕਸਾਨ ਹੋਇਆ ਹਰ ਫੈਸਿਲਿਟੀ ਚ ਹੋਣਾ ਹੈ ਚਾਹੇ ਵਿਚਾਰਾ ਹੈ ਚਾਹੇ ਪਪੂਲਰ ਹੈ ਉਹਦਾ ਜਿਹੜਾ ਅਸੀਂ ਇੱਕ ਇੱਕ ਬੂਟੇ ਦਾ ਜਿਹੜਾ ਮਾਫ ਜਾਣਨ ਨੂੰ ਮਿਲੂਗਾ ਸੋ ਅੱਜ ਅਸੀਂ ਖੜੇ ਆ ਪਹਿਲੇ ਕੰਟੀਨੂ ਕੱਲ ਬ੍ਰਦਰ ਆ ਰਿਹਾ ਸੀ ਸਾਡੀ ਟੀਮ ਆ ਰਹੀ ਸੀ ਬਲਾਕ ਪ੍ਰਧਾਨ ਸਹਿਬਾਨ ਆ ਰਹੇ ਸੀ ਅਫਸਰ ਸਹਿਬਾਨ ਇੱਥੇ ਕੋਲਰੇ ਸੀ ਕਿਉਂਕਿ ਖਿਆਲ ਰੱਖਿਆ ਜਾ ਰਿਹਾ ਕਿ ਤੁਸੀ ਨੂੰ ਬਿਚਾਇਆ ਜਾ ਸਕੇ ਪਾਣੀ ਅੱਜ ਜਿਹੜਾ ਸਾਡੇ ਸਰਪੰਚ ਸਾਹਿਬ ਜਿਹੜਾ ਬਲਾਕ ਪ੍ਰਧਾਨ ਸਹਿਬਾਨ ਦੱਸ ਰਿਹਾ ਕਿ ਕੱਲ ਨਾਲੋਂ ਅੱਜ ਥੋੜਾ ਪਾਣੀ ਘਟਿਆ ਤੇ ਪਰਮਾਤਮਾ ਅੱਗੇ ਹੀ ਬੇਨਤੀ ਹੈ ਕਿ ਇਹ ਬਹੁਤ ਨੁਕਸਾਨ ਹੋ ਗਿਆ ਹੁਣ ਕਿਰਪਾ ਕਰੇ ਪਾਣੀ ਘਟ ਕਿਉਂਕਿ ਬਿਆਸ ਦਰਿਆਲ ਪਾਣੀ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਸੋ ਉਹਨਾਂ ਲੋਕਾਂ ਨੂੰ ਵੀ ਅਸੀਂ ਸਪੈਸ਼ਲ ਗਜ਼ਾਵਰੀ ਦੇ ਹਕੂਮਤ ਅਫਸਰਾਂ ਨੇ ਦਿੱਤਾ ਕਿ ਜਦੋਂ ਵੀ ਪਾਣੀ ਘਟਦਾ ਇਹਨਾਂ ਜਿੰਨਾ ਵੀ ਨੁਕਸਾਨ ਹੋਇਆ ਇਹਨਾਂ ਦੇ ਬਣਦਾ ਮੁਆਵਜ਼ਾ ਉਹਨਾਂ ਨੂੰ ਮਿਲੂਗਾ ਸੋ ਲੋਕਾਂ ਦੇ ਕੱਲ ਜਾ ਕੇ ਘਰ ਖਾਲੀ ਕਰਾਏ ਘਰਾਂ ਚੋਂ ਪਿੰਡਾਂ ਚ ਪਿੰਡ ਜਿਹੜੇ ਵਿੱਚ ਬਸੇ ਹੋਏ ਸੀ ਉਹਨਾਂ ਨੂੰ ਬਾਹਰ ਕੱਢਿਆ ਸੋ ਪਿੰਡਾਂ ਦੇ ਲੋਕਾਂ ਨੇ ਸਾਡੀ ਬੇਨਤੀ ਕਬੂਲ ਕੀਤੀ ਮੁੱਖ ਮੰਤਰੀ ਸਾਹਿਬ ਖੁਦ ਕੱਲ ਹੈਲੀਕਾਪਟਰ ਵੀ ਉਸ ਗੁਰਦਾਸਪੁਰ ਪਠਾਨਕੋਟ ਏਰੀਆ ਦੇ ਵਿੱਚ ਸੱਡ ਕੇ ਆਏ ਨੇ ਕਿ ਜਿਹੜੇ ਕਾਰ ਵਿੱਚ ਇੱਕ ਕਾਰ ਵਿੱਚ ਮੈਂਬਰ ਰਹਿ ਜਾਂਦੇ ਆ ਉਹਨਾਂ ਨੂੰ ਇਲਾਜ ਨਹੀਂ ਆ ਕਰਾ ਸਕੇ ਉਹਨਾਂ ਦੀ ਜਾਨ ਦੀ ਰੱਖਿਆ ਕਿੱਥੀ ਜਾ ਸਕੇ ਸੋ ਪਹਿਲੇ ਮੁੱਖ ਮੰਤਰੀ ਦੇਖੇ ਜਿਹੜੇ ਆਪਣਾ ਹੈਲੀਕਾਪਟਰ ਸੱਡ ਕੇ ਆ ਕਾਰ ਦੇ ਵਿੱਚ ਆਏ ਆ ਨਹੀਂ ਤੇ ਪਹਿਲੇ ਮੁੱਖ ਮੰਤਰੀ ਇੱਕ ਰਾਉਂਡ ਜਾਂ ਲਾ ਕੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵਰਗੇ ਚੱਲੇ ਜਾਂਦੇ ਸੀ ਤੇ ਕੱਲ ਮੈਂ ਹੋਰ ਇੱਕ ਹਾਸੋਣੀ ਗੱਲ ਦੇਖੀ ਅਸੀਂ ਤੇ ਲੋਕਾਂ ਨੂੰ ਬੇਨਤੀਆਂ ਕਰ ਕਰਕੇ ਪਾਣੀ ਜੋ ਬਾਹਰ ਕੱਢ ਰਹੇ ਸੀ ਤੇ ਬਾਜਵਾ ਸਾਹਿਬ ਵੀ ਤੇ ਜਲਦੀ ਫਿਰਦੀ ਪਾਣੀ ਵਾਲੀ ਬੱਸ ਵੀਡੀਓ ਬਣਾਉਣ ਲਈ ਲੈ ਆਏ ਉੱਥੇ ਰਾਣੇ ਦਾ ਬੇਟਾ ਤੇ ਬਾਜਵਾ ਸਾਹਿਬ ਦੀ ਪੂਰੀ ਤਿੱਖੀ ਬਹਿਸ ਤੁਹਾਡੇ ਚੈਨਲਾਂ ਦੇ ਵੀ ਤੁਸੀਂ ਦੇਖੀ ਹੋਣੀ ਹੈ ਵੀ ਉੱਥੇ ਲੜਾਈਆਂ ਕਰਨ ਜਾ ਰਹੇ ਉਹ ਟੈਰ ਲੜਾਈਆਂ ਦਾ ਨਹੀਂ ਲੋਕਾਂ ਦੀ ਜਾਨ ਬਚਾਉਂਦਾ ਸੋ ਭਾਪੀ ਆਮ ਆਰਥਿਕ ਪਾਰਟੀ ਸਰਕਾਰ ਲੱਗੀ ਹੋਈ ਹੈ ਸਰ ਕਿੰਨਾ ਕੀਦੀਆ ਪ੍ਰਭਾਵਿਤ ਹੋਏ ਕਿਉਂਕਿ ਤੁਹਾਡਾ ਮਹਿਕਮਾ ਵਾ ਕੀ ਲੱਗਦਾ ਵਾ ਕੋਈ ਦੇਖੋ ਆਪਣੇ ਜਿਹੜੇ ਇਹ ਪਿੰਡਾਂ ਦਾ ਜਿਹੜਾ ਸਸਰਾਲੀ ਦੇ ਵਿੱਚ ਨੁਕਸਾਨ ਹੋਇਆ ਉਹ ਅਸੀਂ ਪੂਰਾ ਮੁਆਵਜ਼ਾ ਦੇਵਾਂਗੇ ਸੁਲਤਾਨਪੁਰ ਲੋਧੀ ਦੇ ਵਿੱਚ ਤਕਰੀਬਨ 30000 ਏਕੜ ਦਾ ਨੁਕਸਾਨ ਹੋਇਆ ਹੋਰ ਲੱਗ ਗਿਆ ਕਿਸੇ 5000 ਕੀ ਤੇ ਜਿੰਨਾ ਵੀ ਪੂਰੇ ਪੰਜਾਬ 'ਚ ਨੁਕਸਾਨ ਹੋਇਆ ਕਿਉਂਕਿ ਸਪੈਸ਼ਲ ਗਦਾਵਰੀ ਤੋਂ ਬਾਅਦ ਹੀ ਪਤਾ ਲੱਗਣਾ ਸੋ ਜਿਹੜੀ ਜਿੰਨੀ ਵੀ ਗਦਾਵਰੀ ਹੋਏਗੀ ਜਿੰਦਾ ਵੀ ਨੁਕਸਾਨ ਹੋਊਗਾ ਉਹ ਅਸੀਂ ਸਾਰਿਆਂ ਨੂੰ ਮੁਆਵਜ਼ਾ ਦੇਵਾਂਗੇ ਠੀਕ ਸਰ ਤੁਸੀਂ ਨੁਕਸਾਨਾਂ ਨੂੰ ਵੀ ਮਿਲਦੇ ਹੋ ਜਾ ਕੇ ਕੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਮੁਆਵਜ਼ਾ ਜਿਹੜਾ ਉਸਾਨ ਭਰਾਏ ਕੀਆਂ ਦੀਆਂ ਜ਼ਮੀਨਾਂ ਠਿੱਕੇ ਤੇ ਆ ਉਹ ਕਹਿੰਦੇ ਵੀ ਜਿਹੜੀ ਜਿਹਦੇ ਨਾਂ ਤੇ ਜ਼ਮੀਨ ਹੁੰਦੀ ਹੈ ਮੁਆਵਜ਼ਾ ਉਹਦੇ ਖਾਤੇ ਚਲ ਜਾਂਦਾ ਦਿੱਸਾ ਇੱਥੇ ਵੀ ਖਿਆਲ ਰੱਖਿਓ ਜਿਨ ਨੇ ਖੇਤੀ ਕੀਤੀ ਆ ਉਸ ਕਿਸਾਨ ਨੂੰ ਹੀ ਇਹਦਾ ਮੌਜਾ ਆਪਾਂ ਡਿਊਟੀ ਲਗਾ ਕੇ ਸਰਦੀ ਚੈੱਕ ਕਰਵਾ ਕੇ ਜਿਨ੍ਹਾਂ ਨੇ ਨਹਿਤ ਕੀਤੀ ਆ ਉਹਨਾਂ ਨੂੰ ਹੀ ਮੌਜਾ ਦੇ ਲੋਕੀ ਧੰਨਵਾਦ ਜੀ ਸਾਹਿਬ ਕੀ ਹੋਇਆ ਉਹਨਾਂ ਜਿਹੜਾ ਟੁੱਟ ਗਿਆ ਸੀ ਲੋਕਾਂ ਕੋਲੋਂ ਪ੍ਰਸ਼ਾਸਨ ਵੱਲੋਂ ਜਿਹੜੀ ਪੂਰੀ ਮਦਦ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਦੇ ਹਾਲਾਤ ਨਹੀਂ ਜਾਇਜ਼ਾ ਲਿਆ ਤੁਸੀਂ ਨਹੀਂ ਸਾਰੇ ਪ੍ਰਸ਼ਾਸਨ ਇੱਥੇ ਮੌਜੂਦ ਹੈ ਸਾਰੇ ਫੋਰੈਸਟ ਡਿਪਾਰਟਮੈਂਟ ਤੋਂ ਲੈ ਕੇ ਬੀਡੀਪੀ ਉਹ ਨਰੇਗਾ ਵਰਕਰ ਸਾਰਾ ਇਰੀਗੇਸ਼ਨ ਮਹਿਕਮਾ ਮੰਤਰੀ ਸਾਹਿਬ ਆਪ ਖੁਦ ਚੱਲ ਕੇ ਆਏ ਨੇ ਔਰ ਇਹਨਾਂ ਤੋਂ ਵੱਲੋਂ ਟੀਮ ਲਗਾਤਾਰ ਇੱਥੇ ਭੇਜੀ ਜਾ ਰਹੀ ਹੈ ਤਾਕੀ ਇੱਥੇ ਪਿੰਡ ਦੇ ਵਿੱਚ ਜਿਹੜੀ ਪਾਣੀ ਦੀ ਸੱਟ ਹੈ ਉਹ ਅੰਦਰ ਨਾ ਮਤਲਬ ਟੂਸੀ ਬੰਦ ਜਿਹੜਾ ਹੈਗਾ ਉਹ ਨਾ ਟੁੱਟੇ ਉਹਨੂੰ ਸੱਟ ਨਾ ਲੱਗੇ ਤੇ ਇਹਦੇ ਕਰ ਇਹਦੇ ਇਹਨੂੰ ਬਚਾਣ ਬਚਾਣ ਵਾਸਤੇ ਜਿਹੜੇ ਵੀ ਯਤਨ ਹੈ ਉਹ ਕੀਤੇ ਜਾ ਰਹੇ ਨੇ ਦਰਖਤਾਂ ਨੂੰ ਬੰਨ ਕੇ ਉੱਥੇ ਬੰਨਣਾ ਤੇ ਸੀਟਾ ਜਾ ਰਿਹਾ ਹੈ ਔਰ ਜੇਸੀਬ ਮਸ਼ੀਨਾਂ ਸਾਰੇ ਲਾਈ ਜਾ ਰਹੀਆਂ ਉੱਥੇ ਔਰ ਬੈਗਸ ਵੀ ਜਿਹੜੇ ਹੈਗੇ ਉਹ ਵੀ ਲਾਏ ਜਾ ਰਹੇ ਨੇ ਪਰ ਪਾਣੀ ਦਾ ਵਹਾਵ ਜਿਹੜਾ ਹੈ ਕਾਫੀ ਤੇਜ਼ ਹੈ ਔਰ ਪਰ ਅਸੀਂ ਸਾਨੂੰ ਲੱਗਦਾ ਕਿ ਅਸੀਂ ਕੰਟਰੋਲ ਕਰ ਲਾਂਗੇ ਨੁਕਸਾਨ ਘੱਟ ਤੋਂ ਘੱਟ ਜਿਹੜਾ ਹੈਗਾ ਹੋਵੇ ਲੁਧਿਆਣਾ ਦੇ ਕਿੰਨੇ ਏਰੀਆ ਸਰ ਹੁਣ ਤੱਕ ਪ੍ਰਭਾਵਿਤ ਹੋ ਚੁੱਕਿਆ ਕੋਈ ਆਈਡੀਆ ਹੈ ਤੁਹਾਨੂੰ ਨਹੀਂ ਹਜੇ ਤੱਕ ਉੱਪਰ ਵਾਲੇ ਦੀ ਮੇਹਰ ਦੇ ਨਾਲ ਹਜੇ ਤੱਕ ਪਿੰਡਾਂ 'ਚ ਪਾਣੀ ਨਹਿਰ ਦਾ ਪਾਣੀ ਦੀ ਮਾਰ ਨਹੀਂ ਹੋਈ ਹੈ ਅਸੀਂ ਲੱਗੇ ਹੋਏ ਆ ਪ੍ਰਸ਼ਾਸਨ ਬਿਲਕੁਲ ਸਤਰਕ ਹੈ ਸਾਰਾ ਕੰਮ ਛੱਡ ਕੇ ਸਿਰਫ ਹੜਾਂ ਦਾ ਦੇਖ ਰਹੇ ਆ ਅਸੀਂ ਔਰ ਇੱਕ ਦੋ ਪਿੰਡਾਂ ਦੇ ਵਿੱਚ ਛੱਪੜ ਓਵਰਫਲੋ ਕਰਕੇ ਪ੍ਰੋਬਲਮ ਆਈ ਸੀ ਉੱਥੇ ਸਾਰੀ ਜਿਹੜਾ ਹੈਗਾ ਟੀਮ ਨੇ ਸਕੂਲਾਂ ਦੇ ਵਿੱਚ ਅਰੇਂਜਮੈਂਟ ਕੀਤੀ ਹੋਏ ਨੇ ਸਕੂਲ ਦੇ ਵਿੱਚ ਉੱਥੇ ਪਿੰਡ ਵਾਲੇ ਵਸਨੇ ਰਹੇ ਸੀ ਪਰ ਉਹ ਵਾਪਸ ਮੋੜ ਆਪਣੇ ਘਰਾਂ ਦੇ ਵਿੱਚ ਚਲੇ ਗਏ ਆਮ ਲੋਕਾਂ ਨੂੰ ਆਮ ਲੋਕਾਂ ਨੂੰ ਇਹੀ ਅਪੀਲ ਹੈ ਵੀ ਤੁਸੀਂ ਤਰ ਕਰੋ ਆਲੇ ਦੁਆਲੇ ਦੇ ਪਿੰਡਾਂ ਦੀ ਜਿੱਥੇ ਕੋਈ ਇਦਾਂ ਦੀ ਪ੍ਰੋਬਲਮ ਲੱਗਦੀ ਹੈ ਉੱਥੇ ਮਦਦ ਕਰੋ ਔਰ ਮੇਰੀ ਲੋਕਾਂ ਨੂੰ ਆਪੀ ਗਿਲੇ ਵੀ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੋ ਅਸੀਂ ਸਾਰੇ ਲੱਗੇ ਹੋਏ ਨੇ ਇੱਥੇ ਜੋ ਵੀ ਹੋ ਸਕਦਾ ਸਾਡੇ ਤੋਂ ਬੰਨ ਪਰ ਬਣ ਸਕਦਾ ਉਹ ਕਰ ਅੱਜ ਫਿਰ ਤੋਂ 1 ਲੱਖ ਕਿਉਂ ਕਹਿੰਦੇ ਪਾਣੀ ਛੱਡਿਆ ਜਾਣਾ ਵਾ ਲੱਗਦਾ ਕਿ ਪਾਣੀ ਦਾ ਜਿਹੜਾ ਪੱਤਰਾ ਮੁਰ ਤੋਂ ਵੱਧ ਸਕਦਾ ਜਾਂ ਨਹੀਂ ਜੇ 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 ਭਾਖੜਾ ਡੈਮ ਵੱਲੋਂ ਜੋ ਵੀ ਪਾਣੀ ਛੱਡਿਆ ਜਾਂਦਾ 8 ਘੰਟੇ ਬਾਅਦ ਇੱਥੇ ਮਾਰ ਕਰਦਾ ਆ ਕੇ ਤੇ ਇੱਥੋਂ ਲੰਘਦਾ ਫਲੋਰ ਆਪਣੇ ਜਿਹੜਾ ਵੱਲੋਂ ਤੋਂ 50 ਤੋਂ 1 ਲੱਖ ਦੇ ਵਿੱਚ ਆਪਾਂ ਮਤਲਬ ਸਾਨੂੰ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਤੇ ਅਸੀਂ ਸੇਫ ਹੈ ਪਰ ਸਾਡੀ ਟੀਮ ਇੱਥੇ ਮੌਕੇ ਤੇ ਮੌਜੂਦ ਹੈ ਉਸ ਤੋਂ ਮੁਸਕਰਾਦੇ ਜੇ ਵੀ ਕੋਈ ਪ੍ਰੋਬਲਮ ਆਈ ਜੇ ਅਸੀਂ ਠੀਕ ਹੈ